ਸੜਕ ਦੇ ਉੱਪਰ ਦੋ ਟਿੱਪਰ ਜਾ ਰਹੇ ਸੀ ਕਿ ਦੋਵਾਂ ਦੇ ਵਿੱਚ ਅਚਾਨਕ ਜ਼ੋਰਦਾਰ ਟੱਕਰ ਹੋ ਗਈ ਤੇ ਤੜਕੇ ਤੜਕੇ ਹੀ ਇਹ ਦਰਦਨਾਕ ਹਾਦਸਾ ਵਾਪਰ ਗਿਆ ਤੇ ਇਸ ਹਾਦਸੇ ਦੇ ਵਿੱਚ ਅਨੰਦਪੁਰ ਸਾਹਿਬ ਦੇ ਰਹਿਣ ਵਾਲੇ ਇੱਕ 24 ਸਾਲ ਦੇ ਡਰਾਈਵਰ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਤੇ ਬਜਰੀ ਦੇ ਨਾਲ ਲੱਦਿਆ ਹੋਇਆ ਇਹ ਟਿੱਪਰ ਮੋਹਾਲੀ ਤੋਂ ਡੇਰਾਬੱਸੀ ਵੱਲ ਜਾ ਰਿਹਾ ਸੀ ਕਿ zirakpur ਦੇ PR 7 airport road ਦੇ ਉੱਤੇ ਸਥਿਤ ਛੱਤ ਲਾਈਟ ਪੁਆਇੰਟਾਂ ਦੇ ਉੱਪਰ ਇਹ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਿਆ। ਤੇ ਇਸ ਹਾਦਸੇ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈ ਕਿ ਟਿੱਪਰ ਦਾ ਡਰਾਈਵਰ 2 ਘੰਟੇ ਤੱਕ ਟਿੱਪਰ ਦੇ ਵਿਚਕਾਰ ਹੀ ਫਸਿਆ ਰਿਹਾ, ਜਿਸ ਨੂੰ ਬੜੀ ਸਖਤ ਮਿਹਨਤ ਤੋਂ ਬਾਅਦ ਬਾਹਰ ਕੱਢਿਆ ਗਿਆ ਤੇ ਉਸ ਨੂੰ ਹਸਪਤਾਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਸ ਦੀ ਜਾਨ ਨਹੀਂ ਬਚ ਸਕੀ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਟਿੱਪਰ ਅਨੰਦਪੁਰ ਸਾਹਿਬ ਦੇ ਕਿਸੇ ਵਿਅਕਤੀ ਦੇ ਨੇ ਤੇ ਉਸ ਵਿਅਕਤੀ ਦੇ ਇੱਕ ਜਾਣਕਾਰ ਨੇ ਦੱਸਿਆ ਹੈ ਕਿ ਉਸ ਨੂੰ ਸਵੇਰ ਵੇਲੇ ਹੀ ਉਸ ਵਿਅਕਤੀ ਦਾ ਫੋਨ ਆਇਆ ਸੀ ਜਿਸ ਦੇ ਇਹ ਟਿੱਪਰ ਨੇ ਤੇ ਉਸ ਤੋਂ ਬਾਅਦ ਉਹ ਮੌਕੇ ਤੇ ਪਹੁੰਚ ਗਿਆ ਸੀ, ਲੇਕਿਨ ਜੇਕਰ ਮੌਕੇ ਤੇ ਕੋਈ ਸਾਧਨ ਹੁੰਦਾ ਤਾਂ ਛੇਤੀ ਹੀ ਟਿੱਪਰ ਦੇ ਡਰਾਈਵਰ ਨੂੰ ਬਾਹਰ ਕੱਢ ਕੇ ਬਚਾਇਆ ਜਾ ਸਕਦਾ ਸੀ।
ਤਾਂ ਮੈਨੂੰ ਸਵੇਰੇ 4:10-15 ਮਿੰਟ ਤੇ, ਤਕਰੀਬਨ 4 ਤੇ 4:30 ਦਾ ਟਾਈਮ ਸੀ, ਮੈਨੂੰ ਫੋਨ ਆਇਆ। ਮੈਂ ਤਾਂ ਸੁੱਤਾ ਪਿਆ ਸੀ ਕੂਕ। ਮੈਨੂੰ ਫੋਨ ਆਇਆ ਮੇਰੇ ਦੋਸਤ ਦਾ ਅਨੰਦਪੁਰ ਸਾਹਿਬ ਤੋਂ, ਜਿਹਦੇ ਇਹ ਟਰਾਲੇ ਨੇਗੇ, ਆਪਣਾ ਮਿੱਤਰ ਹੈ ਉਹ। ਉਹਦਾ ਫੋਨ ਆਇਆ ਵੀ ਬਜਰੰਗੀ ਬਾਈ, ਆਪਣੇ ਦੋਨੇ ਗੱਡੀਆਂ ਲੱਗ ਗਈਆਂ, ਠੀਕ ਹੈ, ਤੇ ਤੈਨੂੰ ਜਾਣਾ ਪੈਣਾ ਹੈਗਾ ਹੁਣੀ, ਤੇ ਮੈਂ ਵੀ ਚੱਲ ਪਿਆ ਤੇ ਤੂੰ ਵੀ ਚੱਲ ਪਿਆ। ਮੈਂ ਉਸੇ ਵੇਲੇ ਆਪਣੇ ਉੱਠਿਆ, ਕੱਪੜੇ ਪਾਏ, ਮੈਂ ਬਾਥਰੂਮ ਗਿਆ, 5 ਮਿੰਟ ਦੇ ਬਾਅਦ ਮੈਂ ਘਰੋਂ ਬਾਹਰ ਨਿਕਲ ਗਿਆ। ਮੈਂ ਗੱਡੀ ਚੱਕੀ ਇਕੱਲੇ ਹੀ, ਮੈਂ 4:30 ਵਜੇ ਘਰੋਂ ਆ ਗਿਆ ਤੇ ਆਉਣ ਸਾਰ ਉਰੇ ਪਹੁੰਚ ਗਿਆ। ਜਦੋਂ ਮੈਂ ਆਇਆ ਉਰੇ 100 ਬੰਦਾ, ਘੱਟੋ ਘੱਟ 100 ਬੰਦਾ, 100 ਕੀ ਮਨ ਕਰੇ 150 ਹੀ ਹੋਊਗਾ। ਪਰ ਬਾਈ ਹੁਣ ਇੱਕ ਗੱਲ ਦੇਖੀ ਆ, ਲੋਕਾਂ 'ਚ ਹੁਣ ਹੈਲਪ ਜਾਗ ਗਈ ਯਾਰ, ਪਹਿਲਾਂ ਨਹੀਂ ਸੀ ਇਹ ਕੰਮ। ਹੁਣ ਮੈਂ ਅੱਜ ਦੇਖ ਲਿਆ ਆਪਦੇ ਅੱਖੀਂ, ਮੈਨੂੰ ਪਤਾ ਲੱਗਿਆ। ਅੱਗੇ ਅਸੀਂ ਵੀ ਪਤਾ ਡਰਦੇ ਸੀਗੇ ਕਿਉਂਕਿ ਜਿਵੇਂ ਹੁਣ ਮੈਂ ਉਹਨੂੰ ਹਸਪਤਾਲ ਮੈਂ ਚੱਕ ਕੇ ਲੈ ਕੇ ਗਿਆ ਹੈਗਾ, ਨਾਲ ਗਿਆ ਮੈਂ ਉਹਦੇ ਬੱਤੀ 'ਚ, ਮੈਨੂੰ ਪਤਾ ਸੀ ਵੀ ਹੁਣ ਕੁਛ ਨਹੀਂ, ਅੱਗੇ ਬੰਦੇ ਵੀ ਇਨਕੁਆਰੀਆਂ ਕਰੀ ਜਾਂਦੇ। ਹੁਣ ਉਹ ਬੰਦਾ ਜਾਂਦੀ ਉਰੋਂ ਕੱਢਿਆ ਨਹੀਂ ਗਿਆ, ਬਹੁਤ ਜ਼ੋਰ ਲਾਇਆ, ਜੇ ਕਟਰ ਕੁੱਟਰ ਦਾ ਸਵੇਰੇ ਇੰਤਜ਼ਾਮ ਨਹੀਂ ਹੋਇਆ, ਜੇਸੀਬੀਆਂ ਮੰਗਾਈਆਂ, ਆਪਣਾ ਹੈਡਰੇ ਮੰਗਾਏ ਦੋ, ਤਾਂ ਵੀ ਨਹੀਂ ਨਿਕਲਿਆ ਉਹ। ਪਰ ਫਿਰ ਵੀ ਅਸੀਂ ਧੱਕੇ ਧੁੱਕੇ ਮਾਰ ਲਵਾ ਕੇ ਕਰਕੇ ਉਹਦਾ ਕੈਬਲ ਜਾਂ ਲੂਜ਼ ਕਰਕੇ ਉਹਦੀ ਇੱਕ ਲੱਤ ਉਹਦੇ ਸਟੀਅਰਿੰਗ ਤੋਂ ਪਰਲੇ ਪਾਸੇ ਫਸ ਗਈ, ਇੱਕ ਉਰਲੇ ਪਾਸੇ ਫਸ ਗਈ। ਮੂੰਹ ਉਹਦਾ ਵੱਜਿਆ ਸ਼ੀਸ਼ੇ ਦੇ ਨਾਲ ਸਿਰ, ਪਰ ਸਿਰ ਨੂੰ ਸੱਟ ਕੋਈ ਨਹੀਂ ਸੀਗੀ। ਉਹਨੂੰ ਪਾਣੀ ਪਿਆਇਆ, ਉਹਨੇ ਪਾਣੀ ਮੰਗਿਆ, ਬੋਲਦਾ ਸੀ, ਰੋਂਦਾ ਸੀ, ਬਾਈ ਕੱਢ ਲਓ। ਅਸੀਂ ਕਿਹਾ ਵੀ ਦੇਖ ਯਾਰ, ਫਸਿਆ ਪਿਆ ਹੈਗਾ, ਕੋਸ਼ਿਸ਼ ਸਾਰੇ ਕਰੀ ਜਾਂਦੇ ਨੇ। ਜੇ ਕੋਈ ਸਾਨੂੰ ਕੋਈ ਹੋਰ ਇੰਤਜ਼ਾਮ ਹੁੰਦਾ, ਜਿਵੇਂ ਫਰਜ਼ ਕਰ ਲਓ, ਐਂ ਲਾ ਲਓ ਵੀ ਬਾਹਰਲੇ ਮੁਲਕਾਂ 'ਚ ਤਾਂ ਇੰਨਾ ਟਾਈਮ ਲੱਗਦਾ ਹੀ ਨਹੀਂ, ਜਿਵੇਂ 2 ਘੰਟੇ ਲੱਗ ਗਏ। ਜੇ ਉਰੇ ਹੁੰਦਾ ਕਟਰ ਕੁੱਟਰ ਹੁੰਦਾ, ਫਿਰ ਛੇਤੀ ਨਿਕਲ ਜਾਂਦਾ, ਸ਼ਾਇਦ ਬੰਦਾ ਬਚ ਜਾਂਦਾ, ਪਰ ਬਾਈ ਉਹਦੀ ਚੀਜ਼ ਲਿਖੀ ਹੋਈ ਸੀ।
ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਸਵੇਰੇ ਤਕਰੀਬਨ 4 ਵਜੇ ਵਾਪਰਿਆ ਹੈ ਤੇ ਹਾਦਸੇ ਤੋਂ ਬਾਅਦ ਛੱਤ light point ਤੇ ਕਾਫੀ ਜ਼ਿਆਦਾ traffic ਜਾਮ ਹੋ ਗਈ ਤੇ ਇਸ ਮੌਕੇ traffic ਇੰਚਾਰਜ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਕੋਈ ਤਕਰੀਬਨ 4 ਔਰ 5 ਵਜੇ ਦੇ ਵਿੱਚ ਤੜਕੇ ਹੋਇਆ ਸਵੇਰੇ, ਤੇ ਜਿਹੜਾ ਇੱਕ ਟਿੱਪਰ ਦੋ ਆ ਰਹੇ ਸੀ ਇਕੱਠੇ, ਇੱਕ ਟਿੱਪਰ ਇਹ ਨਹੀਂ ਪਤਾ ਵੀ ਕਿਸ ਤਰ੍ਹਾਂ ਹੋਇਆ ਜਾਂ ਲਾਈਟ ਤੇ ਰੁਕਿਆ ਕਿੱਦਾਂ, ਜਿਹੜਾ ਪਿੱਛੇ ਵਾਲਾ ਟਿੱਪਰ ਸੀ ਉਹਨੇ ਵਿੱਚ ਮਾਰਿਆ ਪਿਛਲੇ ਵਾਲੇ ਦੇ, ਤੇ ਉਹ ਜਿਹੜਾ ਡਰਾਈਵਰ ਉਹਦੀ ਡੈਥ ਵੀ ਹੋ ਗਈ ਹੈ। ਤੇ ਇਸ ਕਰਕੇ ਦੋਨੇ ਰੋਡ ਦੇ ਵਿੱਚ ਹੀ ਪਏ ਸੀ। ਹੁਣ ਅਸੀਂ ਸਵੇਰ ਦੇ ਜਦੋਂ ਦੇ ਆਏ, ਸਾਨੂੰ ਪਤਾ ਲੱਗਿਆ, ਉਦੋਂ ਅਸੀਂ ਆ ਗਏ। ਆ ਕੇ ਅਸੀਂ ਹੈਡਰੇ ਮੰਗਾਏ ਤੇ ਵੱਡੀ ਕ੍ਰੇਨ ਮੰਗਾ ਕੇ ਇੱਕ ਟਿੱਪਰ ਦਾ ਪਾਸੇ ਨੂੰ ਕਰਤਾ, ਦੂਜਾ ਕਰ ਰਹੇ ਹਾਂ। ਤੇ ਕਿਉਂਕਿ ਥੋੜਾ ਇਹ ਹੈ ਵੀ ਅਸੀਂ traffic ਨੂੰ ਨਾਲ ਦੀ ਨਾਲ ਰੈਗੂਲੇਟ ਵੀ ਕਰ ਰਹੇ ਹਾਂ, ਵੀ ਜਿਹੜੀ ਪਬਲਿਕ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ, ਵਿੱਚ ਐਂਬੂਲੈਂਸਾਂ ਫਸੀਆਂ ਹੋਈਆਂ ਸੀ, ਜਿੱਧਰ ਦੀ ਜਦੋਂ ਸਾਨੂੰ ਕੋਈ VVIP ਵੀ ਆ ਰਹੇ, VIP ਵੀ ਆ ਰਹੇ ਆ, ਤੇ ਅਸੀਂ ਸਾਰਿਆਂ ਨੂੰ ਜਿਹੜਾ ਇਹ ਕਰਕੇ ਇਹਨਾਂ ਦਾ ਸਵੇਰ ਦੇ ਲੱਗੇ ਹੋਏ ਕਢਾ ਰਹੇ ਆ, ਪਰ ਪਬਲਿਕ ਨੂੰ ਥੋੜੀ ਬਹੁਤ ਹਰਾਸਮੈਂਟ ਹੈ, ਪਰ ਉਨੀ ਨਹੀਂ, ਇਹ ਪੂਰੀ traffic ਦੀ ਤਰ੍ਹਾਂ ਜਾਮ ਨਹੀਂ ਹੈਗਾ। ਜਾਮ ਅਸੀਂ ਲੱਗਣ ਨਹੀਂ ਦਿੱਤਾ, ਅਸੀਂ ਖਿਲਾ ਰਹੇ ਹਾਂ ਪੂਰਾ। ਮੇਰੇ ਜਿਹੜੇ ਮੁਲਾਜ਼ਮ ਆ, ਮੇਰੀ ਟੀਮ SSF ਤੇ ਮੇਰੇ SP traffic ਸਾਹਿਬ, SSP ਸਾਹਿਬ, ਉਹਨਾਂ ਦੇ ਧਿਆਨ 'ਚ ਹੈ ਸਾਰਾ, DSP ਸਾਹਿਬ ਦੇ, ਤੇ ਉਹਨਾਂ ਨੇ ਸਾਨੂੰ ਫੋਰਸ ਵੀ ਦਿੱਤੀ ਹੋਈ ਹੈ ਵਾਧੂ। ਤੇ ਅਸੀਂ ਜਾਣੀ ਕਿ ਠੀਕ ਹੈ ਵੀ ਥੋੜਾ ਬਹੁਤ ਜਦੋਂ ਇਦਾਂ ਦਾ ਇਨਸੀਡੈਂਟ ਹੁੰਦਾ ਤੇ ਪਬਲਿਕ ਨੂੰ ਹਰਾਸਮੈਂਟ ਤਾਂ ਹੁੰਦੀ ਹੈ, ਪਰ ਪੂਰੀ ਨਹੀਂ, ਠੀਕ ਹੈ, ਚੱਲ ਰਿਹਾ ਕੰਮ।
ਉਹ ਸਰ, ਗੱਡੀਆਂ ਕਹਾਂ ਕੀ ਥੀ, ਪਤਾ ਲੱਗਿਆ ਕੁਛ?
ਇਹ ਗੱਡੀਆਂ ਤੇ ਦੱਸ ਰਹੇ ਆ ਜਿਹੜੇ ਮਾਲਕ ਆ, ਕੋਈ ਆਨੰਦਪੁਰ ਸਾਹਿਬ ਦੇ ਆ, ਕੋਈ ਰਾਣਾ ਰਾਣਾ ਕੋਈ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।